ਭੈਣ ਆ ਜਿਹੜੀ, ਇਹਦਾ ਨਾਂ ਹੈਗਾ ਰੇਨੂ ਬਿੰਦਰਾ। ਬੱਚੇ ਦੱਸਦੀ ਹੈ ਭੈਣ, ਮੇਰਾ ਇੱਕ ਬੇਟਾ ਸੀਏ ਆ, ਬਾਕੀ ਦੋ ਬੱਚੇ ਆ ਜਿਹੜੇ ਕਹਿੰਦੀ ਭੈਣ ਦੱਸਦੀ ਆ ਵੀ ਚੰਗੀਆਂ ਕੰਪਨੀਆਂ 'ਚ ਜੌਬ ਕਰਦੇ। ਤਿੰਨ ਬੇਟੇ ਹੋਣ ਜਿਸ ਮਾਂ ਦੇ, ਉਹ ਸੜਕਾਂ ਤੇ ਰੁਲੇ। ਗੱਲ ਬੜੀ ਦੁੱਖ ਦੀ ਆ ਇਹ। ਹੋ ਸਕਦਾ ਇਸ ਭੈਣ 'ਚ ਕੋਈ ਕਮੀ ਹੋਵੇ, ਇਹ ਵੀ ਅਪਸੈਟ ਆ ਥੋੜੀ ਜੀ, ਜਿਹੜੇ ਇਸ ਟਾਈਮ ਇਹ ਭੈਣ ਰੇਨੂ ਬਿੰਦਰਾ ਲੈ ਕੇ ਜ਼ਖਮ ਸੜਕਾਂ ਤੇ ਫੁੱਟਪਾਥਾਂ ਤੇ ਜੀਵਨ ਕੱਟ ਰਹੀ ਆ।
ਬੇਨਤੀ ਕਰਕੇ ਧੱਕੇ ਨਾਲ ਅਸੀਂ ਇਹਨਾਂ ਨੂੰ ਲੈ ਕੇ ਆਏ ਕਿ ਤੁਸੀਂ ਇਹਨਾਂ ਨੂੰ ਜਾ ਲੈਣ ਦਿਓ, ਇਹਨਾਂ ਦੀ ਜਾਨ ਬਚ ਜਾਏਗੀ। ਤੇ ਰਾਤੀ ਫੁੱਟਪਾਥ ਵਾਲੇ ਵੀ ਸੌਣ ਨਹੀਂ ਦਿੰਦੇ ਸੀ ਇਹਨਾਂ ਨੂੰ ਕਿ ਸਾਡੀ ਝੋਪੜਪੱਟੀ, ਅਸੀਂ ਸੌਣ ਦੇਣਾ ਇਹਨਾਂ ਨੂੰ।
ਹੂੰ
ਫਿਰ ਉਹਨੂੰ ਵੀ ਰੁਪਈਆ ਸੌ ਦੋ ਸੌ ਦਿੱਤਾ ਕਿ ਅੱਜ ਦੀ ਰਾਤ ਕੱਢ ਲੈਣ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ ਦਰਬਾਰ ਸਾਹਿਬ ਦੇ ਨੇੜਿਓਂ ਅੱਜ ਸਾਡੇ ਪਰਿਵਾਰ ਦੇ ਵਿੱਚ ਦੋ ਮੈਂਬਰ ਹੋਰ ਸ਼ਾਮਲ ਹੋਏ। ਪ੍ਰਿੰਸ ਆ ਵੀਰ, ਇਹਨਾਂ ਦੀ ਡਿਊਟੀ ਲਾਈ ਸੀਗੀ। ਸਾਨੂੰ ਵੀਡੀਓ ਆ ਰਹੀ ਸੀਗੀ ਇਹਨਾਂ ਦੇ ਬਾਰੇ ਦੇ ਵਿੱਚ ਵੀ ਉੱਥੇ ਜਿਹੜੇ ਭੈਣ ਭਰਾ ਕੋਈ ਕੋਲ ਦੀ ਗੁਜ਼ਰਦੇ ਆ, ਲੰਘਦੇ ਆ, ਦੇਖਦੇ ਆ, ਫਿਰ ਉਹ ਸਾਨੂੰ ਕਾਲ ਕਰ ਦਿੰਦੇ ਆ, ਵੀਡੀਓ ਬਣਾ ਕੇ ਭੇਜ ਦਿੰਦੇ ਆ। ਫਿਰ ਅਸੀਂ ਆਪਣੇ ਟੀਮ ਦੇ ਮੈਂਬਰ ਪ੍ਰਿੰਸ ਦੀ ਡਿਊਟੀ ਲਾਉਂਦੇ ਆ ਵੀ ਵੀਰੇ ਤੂੰ ਜਾ ਕੇ ਪਤਾ ਕਰ, ਵੈਰੀਫਾਈ ਕਰ ਮਸਲਾ ਕੀ ਆ। ਕੱਲ ਭੈਣ ਨੂੰ ਲੱਭਦੇ ਰਹੇ, ਕੱਲ ਲੱਭੀ ਨਹੀਂ ਭੈਣ, ਨਹੀਂ ਤਾਂ ਕੱਲ ਲੈ ਕੇ ਆਉਣਾ ਸੀਗਾ। ਪ੍ਰਿੰਸ ਕਿੱਥੇ ਸੀ ਵੀਰੇ?
ਇਹ ਬਾਈ ਜੀ ਲੋਹਗੜ੍ਹ ਚੌਂਕ ਅਗਲੇ ਬੰਨੇ ਗਊਸ਼ਾਲਾ ਹੈਗੀ ਆ, ਉਹਦੇ ਬੰਨੇ ਝੋਪੜਪੱਟੀ ਅਗਲੇ ਬੰਨੇ ਮੇਨ ਤੇ, ਤੇ ਉੱਥੇ ਸੀ ਇਹ ਮਾਤਾ ਝੋਪੜਪੱਟੀ ਦੇ ਵਿੱਚ।
ਹੂੰ ਅੱਜ ਉੱਥੋਂ ਮਿਲਿਆ। ਕੱਲ ਜਦੋਂ ਪਏ ਸੀ ਜਿਹੜੇ ਚੌਂਕ ਚੋਂ, ਕਿੱਥੇ ਸੀ ਕੱਲ?
ਉੱਥੋਂ ਮਿਲਿਆ। ਕੱਲ ਕੱਲ ਮਸਲਾ ਇਹ ਪਿਆ ਨਾ, ਇਹਨਾਂ ਦੇ ਜਿਹੜੇ ਸਹੁਰੇ ਆ ਉਹ ਲੁਧਿਆਣੇ ਨੇ ਤੇ ਪੇਕੇ ਇਹਨਾਂ ਦੇ ਅੰਮ੍ਰਿਤਸਰ ਨੇ।
ਹੂੰ ਅੱਛਾ।
ਤੇ ਇਹਨਾਂ ਦੇ ਇੱਕ ਸਿਸਟਰ ਤੇ ਇੱਕ ਇਹਨਾਂ ਦਾ ਜੀਜਾ ਆ, ਉਹ ਸਾਡੇ ਨਾਲ ਝਗੜ ਪਏ ਕਿ ਅਸੀਂ ਜਾਣ ਨਹੀਂ ਦੇਣਾ।
ਹੂੰ ਹੂੰ
ਉਹ ਇਸ ਉਹ ਮਸਲਾ ਇਹ ਪਿਆ ਕਿ ਜਿਹੜਾ ਇਹਨਾਂ ਦਾ ਮਕਾਨ ਹੈ ਨਾ, ਇਹਨਾਂ ਦੇ ਮਕਾਨ 'ਚ ਉਹ ਰਹਿੰਦੇ ਆ।
ਅੱਛਾ।
ਤੇ ਉਹ ਕਹਿੰਦੇ ਜੀ ਇਹ ਹੈ ਹੀ ਇੱਦਾਂ। ਤੇ ਮੈਂ ਕਿਹਾ ਜੀ ਅਗਰ ਤੁਹਾਡੇ ਤੇ ਫਿਰ ਫੁੱਟਪਾਥ ਕੀ ਕਰੇ, ਤੁਸੀਂ ਲੈ ਕੇ ਜਾਓ ਇਹਨਾਂ ਨੂੰ ਘਰ।
ਹੂੰ ਆ ਵੀ ਤੁਸੀਂ ਇਹਨਾਂ ਦੇ ਘਰ 'ਚ ਰਹਿ ਰਹੇ ਹੋ, ਇਹ ਫੁੱਟਪਾਥ ਤੇ ਰਹਿ ਰਹੇ ਆ।
ਹਾਂਜੀ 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 ਉਹ ਕਹਿੰਦੇ ਅਸੀਂ ਇਹਨਾਂ ਦਾ ਬਹੁਤ ਇਲਾਜ ਕਰਾਇਆ, ਬਹੁਤ ਇਹਨਾਂ ਦੀ ਮਦਦ ਕੀਤੀ, ਸੇਵਾ ਕੀਤੀ ਆ, ਪਰ ਇਹ ਕਦੀ ਕਿਤੇ ਚੱਲ ਜਾਂਦੇ, ਕਦੀ ਕਿਤੇ ਚੱਲ ਜਾਂਦੇ ਨੇ।
ਹੂੰ ਹੂੰ ਕੀ ਨਾਮ ਇਹਨਾਂ ਦਾ?
ਅੱਜ ਸਵੇਰ ਦੇ ਅਸੀਂ ਇਹਨਾਂ ਦੇ ਮਗਰ ਸ- ਇਹ ਕੋਈ ਨੀਤੂ ਬੱਲਾ ਮੇਰੇ ਖਿਆਲ 'ਚ ਰੇਨੂ ਬਿੰਦਰਾ। ਅੱਜ ਸਵੇਰ ਦੇ ਸੱਤ ਵਜੇ ਦੇ ਆਪਾਂ ਫਿਰ ਇਹਨਾਂ ਦੇ ਮਗਰ ਲੱਗੇ ਹੋਏ ਆ। ਤੇ ਰਾਤੀ ਫੁੱਟਪਾਥ ਵਾਲੇ ਵੀ ਸੌਣ ਨਹੀਂ ਦਿੰਦੇ ਸੀ ਇਹਨਾਂ ਨੂੰ ਕਿ ਸਾਡੀ ਝੋਪੜਪੱਟੀ, ਅਸੀਂ ਸੌਣ ਦੇਣਾ ਇਹਨਾਂ ਨੂੰ।
ਹੂੰ
ਫਿਰ ਉਹਨੂੰ ਵੀ ਰੁਪਈਆ ਸੌ ਦੋ ਸੌ ਦਿੱਤਾ ਕਿ ਅੱਜ ਦੀ ਰਾਤ ਕੱਢ ਲੈਣ ਦਿਓ, ਸਵੇਰੇ ਅਸੀਂ ਇਹਨਾਂ ਨੂੰ ਲੈ ਜਾਂਗੇ।
ਹੂੰ ਹੂੰ
ਉਹ ਤੋਂ ਇਹਨਾਂ ਦੇ ਉਹ ਆ ਗਏ, ਉਹ ਜਾਣ ਨਾ ਦੇਣ। ਉਹਨਾਂ ਦੇ ਵੀ ਬਹੁਤ ਮੁਸ਼ਕਲ ਤਰਲੇ ਮਿੰਨਤਾਂ ਕੀਤਾ ਕਿ ਬਈ ਇਹਨਾਂ ਨੂੰ ਜਾ ਲੈਣ ਦਿਓ, ਤੁਸੀਂ ਇਹਨਾਂ ਦੇ ਮਕਾਨ 'ਚ ਰਹਿੰਦੇ ਰਹੀ ਜਾਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਤੁਹਾਡੇ ਤੇ ਕੋਈ ਐਲੀਗੇਸ਼ਨ ਨਹੀਂ ਹੈਗਾ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਤੁਸੀਂ ਸਾਨੂੰ ਲੈਣ ਦਿਓ, ਅਸੀਂ ਤੇ ਇਹਨਾਂ ਦੀ ਸੇਵਾ ਕਰਨੀ ਹੈ, ਅਸੀਂ ਤੇ ਸੇਵਾ ਤੇ ਹੈਗੇ ਆ ਭੁੱਖੇ ਕਿ ਚਲੋ ਇਹਨਾਂ ਦੀ ਸੇਵਾ ਕਰਾਂਗੇ, ਇਹ ਸਹੀ ਹੋ ਜਾਣਗੇ ਜ਼ਿੰਦਗੀ 'ਚ।
ਹੂੰ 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 ਹੂੰ
ਹੁਣ ਇਹਨਾਂ ਨੂੰ ਸ਼ੂਗਰ ਬਹੁਤ ਜ਼ਿਆਦਾ ਹੈਗੀ ਆ, ਇਹ ਖੁਦ ਦੱਸਦੇ ਨੇ।
ਹੂੰ
ਬੇਟੇ ਨੇ ਇਹਨਾਂ ਦੀ ਪੈਨਸ਼ਨ ਵੀ ਆਉਂਦੀ ਆ, ਕਹਿੰਦੇ ਮੇਰੀ ਪੈਨਸ਼ਨ ਦੀ ਕਾਪੀ ਮੇਰੇ ਜੀਜੇ ਨੇ ਰੱਖੀ ਆ, ਉਹ ਵੀ ਨਹੀਂ ਦਿੰਦੇ ਉਹ।
ਹੂੰ ਤੇ ਦੂਜੇ ਵੀਰ ਦਾ?
ਇਹ ਵੀ ਉਸੇ ਫੁੱਟਪਾਥ ਤੇ ਹੀ, ਇਹ ਦਸਾਂ ਝੌਂਪੜੀਆਂ ਬਾਅਦ ਇਹ ਪਏ ਸੀ। ਇਹ ਤੇ ਇਹਦੇ ਨਾਲ ਦੀ ਬਾਈ ਨਾਲ ਗੱਲ ਚੱਲਦੇ ਦੋ ਤਿੰਨ ਮਹੀਨੇ ਹੋ ਗਏ ਨੇ।
ਆ ਕਈ ਮਹੀਨਿਆਂ ਤੋਂ ਫੋਨ ਆ ਰਹੇ।
ਤੇ ਇਹ ਤੇ ਪਰਸੋਂ, ਹਾਂਜੀ, ਹੁਣ ਪੱਟੀ ਉਹ ਜ਼ਖਮ ਸਹੀ ਅੱਗੇ ਨਾਲੋਂ ਰਿਕਵਰੀ ਹੁੰਦੀ ਪਈ ਆ।
ਇਹ ਤਾਂ ਪਹਿਲਾਂ ਪੱਟੀਆਂ ਹੁੰਦੀਆਂ ਸੀ ਇਹਦੇ।
ਇਹ ਮਾਤਾ ਜੀ ਨੇ ਆਪਾਂ ਨੂੰ ਪਰਸੋਂ ਮਿਲੇ ਜੀ, ਮੈਂ ਅੱਧੀ ਰਾਤ ਫਿਰ ਬਾਈ ਨੂੰ ਵੀਡੀਓ ਭੇਜੀ ਸੀ ਅੱਠ ਵਜੇ ਕਿ ਮਾਤਾ ਬਹੁਤ ਕ੍ਰਿਟੀਕਲ ਹਾਲਤ ਵਿੱਚ ਆ ਬਹੁਤ।
ਹੂੰ ਹੂੰ।
ਫਿਰ ਇਹਨੂੰ ਐਮਰਜੈਂਸੀ ਦਵਾਈ ਦਿੱਤੀ ਮਾਤਾ ਜੀ ਨੂੰ, ਫਿਰ ਥੋੜਾ ਜਿਹਾ ਇਹਨਾਂ ਦਾ ਸਰੀਰ ਸਹੀ ਹੋਇਆ, ਸਥਿਰ ਹੋਇਆ।
ਭੈਣੇ, ਕੀ ਨਾਂ ਤੇਰਾ?
ਰੇਨੂ ਬਿੰਦਰਾ।
ਰੇਨੂ ਬਿੰਦਰਾ। ਰੇਨੂ ਬਿੰਦਰਾ, ਲੁਧਿਆਣੇ ਕਿੱਥੇ ਰਹਿੰਦੇ ਤੁਸੀਂ?
ਸੁਭਾਸ਼ ਨਗਰ, ਗਲੀ ਨੰਬਰ ਦੋ, ਰਾਹੋਂ ਰੋਡ।
ਰਾਹੋਂ ਰੋਡ ਤੇ ਸੁਭਾਸ਼ ਨਗਰ ਦੇ ਵਿੱਚ ਹਨਾ। ਆ ਪੈਰ ਤੇਰਾ ਸਾਰਾ ਗਲਿਆ ਪਿਆ, ਕੀ ਹੋ ਗਿਆ ਪੈਰ ਤੇ?
ਐ ਪਤਾ ਨਹੀਂ ਕੀ ਕਰਵਾ ਦਿੱਤਾ ਉਹਨਾਂ ਨੇ, ਕੀ ਕਰਵਾਇਆ, ਕਿਹੜੀਆਂ ਉਂਗਲਾਂ ਪਤਾ ਨਹੀਂ ਰੱਬ ਜਾਣੇ ਕੱਟੀਆਂ, ਕੀ ਕੀਤਾ।
ਤਾਂ ਵੱਢਿਆ ਗਿਆ ਪੈਰ ਦੀਆਂ ਉਂਗਲਾਂ ਨਾਲ ਅੰਗੂਠਾ ਵਾ। ਇਹ ਕਿਹਨੇ ਕੀਤਾ ਏਦਾਂ? ਕਿੱਥੋਂ ਕਰਵਾਇਆ ਸੀ, ਕਿਹੜੇ ਹਸਪਤਾਲੋਂ?
ਇਹ ਉਹਨੇ ਮੁਰਾਦਾਬਾਦ ਜਾ ਕੇ ਆਪਰੇਸ਼ਨ ਕਰਵਾ ਦਿਆ ਥਾ ਵੱਡੀ ਭੈਣ ਨੇ।
ਕਿਹਨੇ? ਹੋਇਆ ਕੀ ਸੀਗਾ?
ਪਤਾ ਨਹੀਂ ਸ਼ੂਗਰ ਕਹਿੰਦੇ ਹੋ ਗਿਆ ਸੀ, ਸ਼ੂਗਰ ਤੋਂ ਨਹੀਂ, ਸ਼ੂਗਰ ਕਰਕੇ ਕਹਿੰਦੇ।
ਅੱਛਾ, ਸ਼ੂਗਰ ਕਰਕੇ ਪੈਰ ਕੱਟਣਾ ਪਿਆ। ਹੁਣ ਤਾਂ ਗਲਿਆ ਪਿਆ ਜਮਾ। ਤੂੰ ਸੜਕ ਤੇ ਕੀ ਕਰਦੇ? ਘਰੇ ਕਾਹਤੋਂ ਨਹੀਂ ਰਹਿੰਦੀ? ਤੇਰਾ ਘਰ ਤਾਂ ਹੈਗਾ।
ਘਰ ਕੋਈ ਨਹੀਂ ਹੈਗਾ, ਉਹਨਾਂ ਦੇ ਘਰ ਹੈਗੇ, ਮੇਰਾ ਕੋਈ ਇਹ ਮੇਰਾ ਇਹ ਸੁਭਾਸ਼ ਨਗਰ ਹੀ ਘਰ ਹੈ, ਕੋਈ ਘਰ ਨਹੀਂ ਹੈਗੇ ਉੱਥੇ।
ਨਹੀਂ, ਘਰ ਤੇਰਾ ਵੀ ਤਾਂ ਹੈਗਾ ਹੀ ਆ ਉਹ। ਸੁਭਾਸ਼ ਨਗਰ ਗਲੀ ਨੰਬਰ ਦੋ ਦੇ ਵਿੱਚ ਮਕਾਨ ਨੰਬਰ ਕਿੰਨਾ?
ਹਾਂ, ਦਸ ਹਜ਼ਾਰ ਨੌ ਸੌ ਅਠਾਈ।
ਦਸ ਹਜ਼ਾਰ ਨੌ ਸੌ। ਤੇ ਬੱਚੇ ਕਿੰਨੇ ਤੁਹਾਡੇ?
ਇਤਿਹਾਸ ਨਗਰ ਵਿੱਚ ਰਹਿੰਦੇ ਨੇ।
ਅੱਛਾ, ਤੁਹਾਡੇ ਤਿੰਨ ਬੇਟੇ।
ਹਾਂਜੀ।
ਉਹ ਕਿਹਦੇ ਕੋਲ ਰਹਿੰਦੇ ਨੇ?
ਆਪਣੇ ਸਹੁਰਿਆਂ ਨੇ ਕੋਠੀਆਂ ਬਣਾ ਲਈਆਂ ਉਹਨਾਂ ਨੂੰ, ਉਹਨਾਂ ਦੀ।
ਉਹਨਾਂ ਦੇ ਵਿਆਹ ਹੋ ਗਏ ਤਿੰਨਾਂ ਦੇ ਹੀ?
ਹਾਂਜੀ, ਤਿੰਨਾਂ ਦੇ।
ਫਿਰ ਤੁਸੀਂ ਨੀ ਉਹਨਾਂ ਦੇ ਨਾਲ ਰਹਿੰਦੇ?
ਹਮੇ ਆਪਣੇ ਦਸ ਹਜ਼ਾਰ ਨੌ ਸੌ ਅਠਾਈ ਨੰਬਰ ਘਰ ਆਪੇ ਆਉਣਗੇ ਨਾ, ਫਿਰ ਬੈਠੂੰਗੀ ਤਾਂ ਆਏਂਗੇ ਨਾ। ਗੱਲ ਸੁਣੋ।
ਕੋਈ ਫੋਨ ਨੰਬਰ ਨਹੀਂ ਯਾਦ ਕਿਸੇ ਦਾ?
ਫੋਨ ਨੰਬਰ ਨਹੀਂ, ਇਤਿਹਾਸ ਨਗਰ ਕੋਠੀ ਹੈ, ਰਾਜ ਬਿੰਦਰਾ, ਰਕੇਸ਼ ਬਿੰਦਰਾ, ਰਵੀ ਬਿੰਦਰਾ।
ਉਹ ਕੀ ਕਰਦੇ ਨੇ?
ਇੱਕ ਨੇ ਸੀਏ ਕੀਤੀ ਹੋਈ ਹੈ ਤੇ ਦੋ ਹੋਟਲ 'ਚ ਨੌਕਰੀ ਕਰਦੇ ਹੈ।
ਹਾਂ। ਅੱਛਾ, ਇੱਕ ਨੇ ਸੀਏ ਕੀਤੀ ਹੋਈ ਹੈ, ਚਾਰਟਰਡ ਅਕਾਊਂਟੈਂਟ ਆ।
ਹਾਂਜੀ, ਦੋ ਹਾਂਜੀ, ਰਾਜ ਬਿੰਦਰਾ।
ਉਹਦਾ ਕੀ ਨਾਂ ਚਾਰਟਰਡ ਅਕਾਊਂਟੈਂਟ ਦਾ? ਰਾਜਵਿੰਦਰਾ। ਵਿਆਹ ਹੋਇਆ, ਬੱਚੇ ਵੀ ਆ ਉਹਦੇ?
ਨਹੀਂ, ਬੱਚੇ ਛੋਟਾ ਹੋਏ ਉਹਨੇ, ਹਜੇ ਛੋਟੇ ਛੋਟੇ ਹੈ।
ਹੂੰ। ਤੇ ਤੂੰ ਇਦਾਂ ਦੀ ਹਾਲਤ ਕਾਹਤੋਂ ਬਣਾਈ ਹੈ ਭੈਣੇ?
ਕੀ ਕਰੇ, ਘਰ ਮੈਂ ਜਾ ਨਹੀਂ ਸਕਦੇ ਸੀ ਨਾ।
ਤੁਸੀਂ ਬੇਟਿਆਂ ਨਾਲ ਵੀ ਨਹੀਂ ਬਣੀ ਤੁਹਾਡੀ, ਭੈਣਾਂ ਨਾਲ ਵੀ ਨਹੀਂ ਬਣੀ।
ਨਹੀਂ, ਬੇਟਿਆਂ ਨੇ ਭੈਣਾਂ ਨਾਲ ਹੀ ਬਣਾ ਸਕਦੀਆਂ। ਗੱਲ ਸੁਣੋ, ਆਪਣੇ ਸਹੁਰਿਆਂ ਵਾਲੀਆਂ ਵਿੱਚ ਉਂਗਲੀਆਂ ਪਤਾ ਨਹੀਂ ਕੀ ਕਰ ਦਿੱਤੀਆਂ ਉਹਨਾਂ ਨੇ, ਕੀ ਨਹੀਂ ਕਰ ਦਿੱਤੀਆਂ ਹੈਗੀਆਂ।
ਨਹੀਂ ਚਲੋ ਇਹ ਤਾਂ ਜ਼ਖਮ ਹੋ ਗਿਆ, ਪਰ ਤੁਹਾਡੀ ਬਣਦੀ ਨਹੀਂ ਉਹਨਾਂ ਨਾਲ।
ਕਿੱਦਾਂ ਬਣ ਸਕਦੀ ਆ? ਮੈਂ ਆਪਣੇ ਘਰ ਰਹਿਣਾ ਚਾਹੀਦਾ ਨਾ, ਉਹਨਾਂ ਨੇ ਆਪਣੇ ਘਰ ਰਹੇ।
ਨਹੀਂ, ਆਪਣੇ ਘਰ ਤਾਂ ਰਹਿਣਾ ਚਾਹੀਦਾ। ਤੇਰਾ ਆਪਣਾ ਘਰ ਕਿੱਥੇ ਆ?
ਅਸੀਂ ਸੁਭਾਸ਼ ਨਗਰ ਗਲੀ ਨੰਬਰ ਦੋ 'ਚ।
ਹੁਣ ਉੱਥੇ ਫਿਰ ਕਾਹਤੋਂ ਨਹੀਂ ਰਹਿੰਦੇ?
ਕਿਉਂ ਨਹੀਂ ਰਹਿੰਦੇ? ਹਮੇ ਬੈਠਦੇ ਆ, ਉੱਥੇ ਹੀ ਰਹਿੰਦੇ, ਵੀਹ ਸਾਲ ਉੱਥੇ ਹੀ ਰਹੇ ਆ ਨਾ, ਹੋਰ ਕਿਧਰੇ ਥੋੜਾ ਰਹੇ ਹੋਏ ਹੈ। ਸੁੰਦਰ ਨਗਰ ਸ਼ਿਫਾਲੀ ਪਬਲਿਕ ਸਕੂਲ 'ਚ ਨੌਕਰੀ ਕਰਦੇ ਰਹੇ ਹੈ।
ਕੌਣ?
ਹਮੇ।
ਇਹ ਤੁਹਾਡੇ ਹਸਬੰਡ ਕੀ ਕਰਦੇ ਸੀ?
ਮੇਰੇ ਹਸਬੈਂਡ ਅਕਾਊਂਟੈਂਟ ਹੈਗੇ ਸੀਗੇ।
ਅੱਛਾ, ਉਹਨਾਂ ਦਾ ਕੀ ਨਾਮ ਸੀ?
ਰ- ਰਮੇਸ਼ ਬਿੰਦਰਾ।
ਰਮੇਸ਼ ਬਿੰਦਰਾ ਜੀ। ਉਹ ਕਿੱਥੇ ਸੀ ਅਕਾਊਂਟੈਂਟ, ਕਿਹੜੀ ਕੰਪਨੀ ਸੀ?
ਅਕਾਊਂਟੈਂਟ ਪਾਰਟੀਆਂ ਹੁੰਦੀਆਂ ਸੀਨੀਅਰ ਵਾਲਿਆਂ ਦੇ, ਆਰ ਕੇ ਸਮਰਾਟ, ਇੰਦਰਲੋਕ, ਔਰ ਕਈ ਪਾਰਟੀਆਂ, ਟੀ ਸੀਰੀਜ਼, ਕਈ ਪਾਰਟੀਆਂ ਦੇ ਕੰਮ ਕਰਦੇ ਸੀ ਇਹ।
ਉਹਨਾਂ ਦਾ ਉਹਨਾਂ ਦੇ ਅਕਾਊਂਟੈਂਟ ਸੀਗੇ ਟੀ ਸੀਰੀਜ਼ ਦੇ।
ਹਾਂਜੀ, ਅਕਾਊਂਟੈਂਟ ਹੈਗੇ ਸੀ ਇਹ।
ਹਾਂਜੀ, ਤੁਹਾਡਾ ਕੀ ਨਾਮ ਆ?
कमल राव।
ਕਮਲ ਰਾਓ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਕਮਲ ਹੈ?
मैं वेस्ट बंगाल।
ਵੈਸਟ ਬੰਗਾਲ ਦੇ। ਤੇ ਤੁਸੀਂ ਪੰਜਾਬ 'ਚ ਕਿਵੇਂ ਆਏ ਸੀਗੇ?
भाजी मैं काम करने आए।
ਕੀ ਕੰਮ ਕਰਦੇ ਸੀ ਪੰਜਾਬ 'ਚ?
दिहाड़ी मजदूर करता ही काम। और
ਇਹ ਹੱਥ ਪੈਰ ਤੇ ਕੀ ਹੋ ਗਿਆ ਤੇਰੇ?
ਮੈਨੂੰ ਕੁੱਤੇ ਨੇ ਵੱਢ ਲਿਆ ਸੀ।
ਅੱਛਾ,
ਆ ਇੱਥੇ ਵੱਢਿਆ ਸੀ ਮੈਨੂੰ ਕੁੱਤੇ ਨੇ। ਆ ਇਹ ਚਾਰ ਮਹੀਨੇ ਹੋ ਗਏ ਭਾਜੀ।
ਕਿੰਨਾ ਕੁ ਟਾਈਮ ਪਹਿਲਾਂ? ਆ ਹੁਣ ਤਾਂ ਪੂਰਾ ਪੈਰ ਹੀ ਗਲਿਆ ਪਿਆ ਗਾ।
चार महीने से इलाज ही करा रहा मैं।
ਕੱਢਿਓ, ਖੋਲਿਓ ਪੈਰ। ਓਹੋ, ਹੁਣ ਤਾਂ ਬਹੁਤ ਠੀਕ ਆ। ਪਹਿਲਾਂ ਜਿੱਦਾਂ ਤੇਰੀ ਵੀਡੀਓ ਆਈ ਸੀ ਉਦੋਂ ਤਾਂ ਬਹੁਤ ਗਲਿਆ ਹੋਇਆ ਸੀ।
हाँ हाँ हाँ, पर ये ਥੱਲੇ सेक हो गया ना फिर।
ਹੂੰ, ਥੱਲੇ ਦੀ ਵੀ ਲੀਕ ਹੋਣ ਲੱਗ ਗਿਆ ਹਨਾ, ਗਲੀ ਥੱਲੇ ਨਿਕਲ ਆਈ।
हाँ, ये इधर पहले रेशा इधर निकलता बकता ही, वो ये बंद हो गया, रेशा ਥੱਲੇ नहीं निकलने लग गया।
ਹੂੰ, ਦੇਖੋ ਜੀ, ਇਹ ਬੰਗਾਲੀ ਬਾਬੂ ਆ ਕਮਲ ਰਾਓ, ਤੇ ਇਹ ਭੈਣ ਆ ਜਿਹੜੀ, ਇਹਦਾ ਨਾਂ ਹੈਗਾ ਰੇਨੂ ਬਿੰਦਰਾ। ਬੱਚੇ ਦੱਸਦੀ ਆ ਭੈਣ, ਮੇਰਾ ਇੱਕ ਬੇਟਾ ਸੀਏ ਆ, ਬਾਕੀ ਦੋ ਬੱਚੇ ਆ ਜਿਹੜੇ ਕਹਿੰਦੀ ਭੈਣ ਦੱਸਦੀ ਆ ਵੀ ਚੰਗੀਆਂ ਕੰਪਨੀਆਂ 'ਚ ਜੌਬ ਕਰਦੇ, ਚੰਗੀਆਂ ਵਧੀਆ ਜੌਬਾਂ ਕਰਦੇ ਨੇ।
ਚੰਗੀ ਨੌਕਰੀ ਕਰਦੇ ਆ।
ਤਿੰਨ ਬੇਟੇ ਹੋਣ ਜਿਸ ਮਾਂ ਦੇ, ਉਹ ਸੜਕਾਂ ਤੇ ਰੁਲੇ। ਗੱਲ ਬੜੀ ਦੁੱਖ ਦੀ ਆ ਇਹ। ਹੋ ਸਕਦਾ ਇਸ ਭੈਣ 'ਚ ਕੋਈ ਕਮੀ ਹੋਵੇ, ਇਹ ਵੀ ਅਪਸੈਟ ਆ ਥੋੜੀ ਜੀ, ਠੀਕ ਨਹੀਂ, ਗੁੱਸਾ ਕਰਦੀ ਹੋਵੇ, ਲੜਦੀ ਹੋਵੇ, ਪਰ ਇਕੱਲੀ ਮਾਂ ਨੇ ਤਿੰਨ ਪੁੱਤ ਪਾਲ ਲਏ।
ਕਮੀ ਨਹੀਂ, ਆਪਣੇ ਘਰ ਹੀ ਬਹਿਣਾ ਚਾਹੀਦਾ, ਹੋਰ ਕੋਈ ਕਮੀ ਨਹੀਂ। ਇਨਸਾਨ ਨੂੰ ਕਿਧਰੇ ਨਹੀਂ ਜਾਣਾ ਚਾਹੀਦਾ, ਆਪਣੇ ਘਰ ਬਹਿਣਾ ਚਾਹੀਦਾ। ਕੋਈ
ਅੱਜ ਤਿੰਨਾਂ ਪੁੱਤਾਂ ਤੋਂ ਇੱਕ ਮਾਂ ਨਹੀਂ ਪਾਲੀ ਜਾ ਸਕਦੀ।
ਠੀਕ ਹੈ।
ਅੱਜ ਜੇ ਇਹਦੀਆਂ ਆਪਾਂ ਨੂੰ ਸੁਣਨੀਆਂ ਵੀ ਪੈ ਜਾਣ ਚਾਰ, ਕਿੱਡੀ ਕੁ ਵੱਡੀ ਗੱਲ ਆ ਭਾਈ। ਪਰ ਅੱਜ ਐਡੇ ਚੰਗੇ ਪੜ੍ਹੇ ਲਿਖੇ ਪੁੱਤਾਂ ਦੀ ਮਾਂ ਗੁਰੂ ਰਾਮਦਾਸ ਦੇ ਘਰ ਸੜਕ ਤੇ ਪਈ, ਪੈਰ ਗਲ ਗਿਆ ਸਾਰਾ, ਕੀੜੇ ਪੈਣ ਵਾਲੇ ਹੋਏ ਪਏ ਆ ਪੈਰ ਦੇ ਵਿੱਚ ਵਿਚਾਰੀ ਦੇ।
ਨਾ ਰੁੱਲੇ ਹੈ।
ਪੈਰ ਦੀ ਇੱਕ ਅੰਗੂਠਾ ਤੇ ਦੋ ਉਂਗਲਾਂ ਖਤਮ ਹੋ ਚੁੱਕੀਆਂ, ਸਿਰਫ ਦੋ ਉਂਗਲਾਂ ਹੀ ਰਹਿ ਗਈਆਂ ਪੈਰ ਦੀਆਂ, ਤੇ ਉਹਦੇ ਵਿੱਚੋਂ ਵੀ ਪੱਸ ਚੋਂਦੀ ਆ, ਗਲਿਆ ਪਿਆ ਪੈਰ। ਤੁਹਾਨੂੰ ਵੀਡੀਓ 'ਚ ਦਿਖਾ ਨਹੀਂ ਸਕਦੇ ਉਹ ਜ਼ਖਮਾਂ ਨੂੰ ਜਿਹੜੇ ਇਸ ਟਾਈਮ ਇਹ ਭੈਣ ਰੇਨੂ ਬਿੰਦਰਾ ਲੈ ਕੇ ਜ਼ਖਮ ਸੜਕਾਂ ਤੇ ਫੁੱਟਪਾਥਾਂ ਤੇ ਜੀਵਨ ਕੱਟ ਰਹੀ ਆ। ਤੇ ਅੱਜ ਧੰਨਵਾਦ ਕਰਦੇ ਹਾਂ ਅਸੀਂ ਪ੍ਰਿੰਸ ਵੀਰ ਹੁਣਾਂ ਦਾ, ਇੰਦਰਜੀਤ ਵੀਰ ਹੁਣਾਂ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਇਸ ਵਕਤ ਦੇ ਮਾਰੇ ਹੋਏ ਦੋ ਮੈਂਬਰਾਂ ਨੂੰ Manukhta di sewa ਪਰਿਵਾਰ ਦੇ ਵਿੱਚ ਪਹੁੰਚਦਿਆਂ ਕੀਤਾ। ਅੱਜ ਰਾਓ ਸਾਹਿਬ ਦੀ ਗੱਲ ਕਰੀਏ, ਵੈਸਟ ਬੰਗਾਲ ਦਾ ਰਹਿਣ ਵਾਲਾ ਬਾਈ, ਬੰਗਾਲ ਦੇ ਵਿੱਚੋਂ ਇੱਥੇ ਮਿਹਨਤ ਮਜ਼ਦੂਰੀ ਕਰਨ ਆਇਆ ਸੀ। ਤਿੰਨ ਚਾਰ ਮਹੀਨੇ ਪਹਿਲਾਂ ਕੁੱਤੇ ਨੇ ਵੱਢ ਲਿਆ, ਉਹ ਸਾਰਾ ਪੈਰ ਗਲ ਗਿਆ।
ਤੇ ਗਰੀਬ ਬੰਦਾ, ਇਹਦੀ ਫੈਕਟਰੀ ਆ ਜਿਹੜੀ ਇਹਦੇ ਹੱਥ ਪੈਰ ਹੀ ਆ, ਇਹਦੀ ਜਿਹੜੀ ਦੁਕਾਨ ਆ ਉਹ ਇਹਦੇ ਹੱਥ ਪੈਰ ਹੀ ਆ। ਹੁਣ ਮਜ਼ਦੂਰ ਦੇ ਹੱਥ ਪੈਰ ਖਰਾਬ ਹੋ ਗਏ ਤਾਂ ਉਹ ਤਾਂ ਭਿਖਾਰੀ ਬਣ ਗਿਆ। ਮਜ਼ਦੂਰ ਦਾ ਸਰੀਰ ਹੀ ਉਹਦਾ ਸਭ ਕੁਝ ਆ, ਤੇ ਜਦੋਂ ਮਜ਼ਦੂਰ ਦਾ ਲੱਤ ਬਾਂਹ ਜਾਂ ਹੱਥ ਪੈਰ ਖਰਾਬ ਹੋ ਜਾਂਦਾ ਜਾਂ ਕੱਟਿਆ ਜਾਂਦਾ ਜਾਂ ਟੁੱਟ ਜਾਂਦਾ ਤਾਂ ਉਹ ਮਜ਼ਦੂਰ ਭਿਖਾਰੀ ਬਣ ਜਾਂਦਾ। ਤੇ ਵੀਰ ਪਿਛਲੇ ਚਾਰ ਮਹੀਨਿਆਂ ਤੋਂ ਫੁੱਟਪਾਥ ਤੇ ਰਹਿ ਰਿਹਾ। ਉਸ ਗੁਰੂ ਦੀ ਨਗਰੀ ਦੇ ਵਿੱਚ ਲੋਕ ਕੋਲ ਦੀ ਲੰਘੀ ਜਾਂਦੇ ਆ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ ਵੀ ਭਾਈ ਤੈਨੂੰ ਕੀ ਹੋਇਆ। ਤੇ ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਇਹ ਦੋਨੋਂ ਮੈਂਬਰ, ਇੱਕ ਬੰਗਾਲ ਦਾ ਰਹਿਣ ਵਾਲਾ, ਇੱਕ ਪੰਜਾਬ ਦੀ ਰਹਿਣ ਵਾਲੀ ਭੈਣ ਸਾਡੀ, ਅੱਜ ਸੁਪਨਿਆਂ ਦੇ ਘਰ ਪਹੁੰਚੇ ਨੇ। ਅਰਦਾਸ ਕਰਿਓ ਸੱਚੇ ਪਾਤਸ਼ਾਹ ਸਾਨੂੰ ਸਮੱਤ ਬੁੱਧੀ ਬਖਸ਼ਣ, ਹਿੰਮਤ ਬਖਸ਼ਣ, ਅਸੀਂ ਇਹਨਾਂ ਦੀ ਸੇਵਾ ਕਰ ਸਕੀਏ। ਅਸੀਂ ਅੱਜ ਕੱਲ ਵੀਰ ਨੂੰ, ਪ੍ਰਿੰਸ ਨੂੰ ਕਿਹਾ ਸੀ ਵੀ ਭੈਣ ਨੂੰ ਬਿੰਦਰਾ ਨੂੰ ਪਹੁੰਚਦਾ ਕਰ ਦਿਓ। ਰੇਨੂ ਬਿੰਦਰਾ ਦੀ ਹਾਲਤ ਬਹੁਤ ਮਾੜੀ ਸੀ ਭੈਣ, ਤੁਸੀਂ ਦੇਖੋ ਵੀਡੀਓ ਦੇ ਵਿੱਚ ਕਿਵੇਂ ਰੋਂਦੀ ਸੀ ਵਿਚਾਰੀ। ਤਾਂ ਪ੍ਰਿੰਸ ਵੀਰ ਨੇ ਦੱਸਿਆ ਵੀ ਜਿਹੜੀ ਪਿਛਲੇ ਕਈ ਦਿਨਾਂ ਤੋਂ ਆਪਣੀ ਗੱਲ ਚੱਲਦੀ ਸੀ ਵੀ ਉਹ ਵੀ ਬੰਦਾ ਉੱਥੇ ਬੈਠਾ ਬੰਗਾਲ ਵਾਲਾ, ਉਹਦਾ ਵੀ ਪੈਰ ਗਲ ਜਾਣਾ ਜਮਾਂ ਹੀ, ਵੀ ਚਲੋ ਦਸ ਵੀਹ ਦਿਨ ਜੇ ਇੱਥੇ ਰਹਿ ਜਾਊਗਾ, ਪੱਟੀਆਂ ਹੋ ਜਾਣਗੀਆਂ, ਉਹਦਾ ਪੈਰ ਬਚ ਜਾਊਗਾ। ਤਾਂ ਫਿਰ ਪ੍ਰਿੰਸ ਵੀਰਾ ਕਹਿੰਦਾ ਵੀ ਮੈਂ ਉਹਨਾਂ ਨੂੰ ਵੀ ਲੈ ਆਉਣਾ ਨਾਲ, ਤੇ ਫਿਰ ਦੋਨਾਂ ਨੂੰ ਹੀ ਟੈਂਪੂ ਦੇ ਵਿੱਚ ਲੈ ਕੇ ਸ੍ਰੀ ਗੁਰੂ ਰਾਮਦਾਸ ਦੇ ਘਰੋਂ ਵੀਰ ਹੋਣੀ ਇੱਥੇ ਪਹੁੰਚੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਦਾ ਕੀਤਾ ਉਪਰਾਲਾ ਸਫਲ ਹੋਵੇ, ਇਹ ਦੋਨੋਂ ਸਾਡੇ ਪਰਿਵਾਰ ਦੇ ਮੈਂਬਰ ਠੀਕ ਹੋ ਕੇ ਆਪਣੇ ਪੈਰਾਂ ਸਿਰ ਜ਼ਿੰਦਗੀ ਬਤੀਤ ਕਰਨ, ਆਪਣੇ ਆਉਣ ਵਾਲੇ ਭਵਿੱਖ ਦੇ ਵਿੱਚ ਇੱਕ ਤੰਦਰੁਸਤੀ ਭਰਿਆ ਜੀਵਨ ਬਤੀਤ ਕਰਨ। ਰੇਨੂ ਭੈਣੇ, ਫਿਕਰ ਨਹੀਂ ਕਰਨਾ ਤੂੰ, ਆਪਾਂ ਤੇਰੇ ਸੁਭਾਸ਼ ਨਗਰ ਵਾਲੇ ਘਰ ਵੀ ਜਾਵਾਂਗੇ, ਪਤਾ ਕਰਕੇ ਆਵਾਂਗੇ ਉੱਥੇ ਕੌਣ ਰਹਿੰਦਾ, ਉਹਨਾਂ ਨਾਲ ਵੀ ਗੱਲ ਕਰਾਂਗੇ, ਠੀਕ ਆ? ਘਬਰਾਉਣਾ ਨਹੀਂ।